ਕੀ ਹੁਣ ਪੰਜ ਸੌ ਰੁਪਏ ਦੇ ਨੋਟ ATM ਤੋਂ ਨਿਕਲਣੇ ਬੰਦ ਹੋ ਜਾਣਗੇ? ਦਰਅਸਲ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਖਬਰਾਂ ਕਾਫੀ ਵਾਇਰਲ ਵੀ ਹੋ ਰਹੀਆਂ ਨੇ ਤੇ ਕੁਝ ਮੀਡੀਆ ਰਿਪੋਰਟਾਂ ਇਹ ਖਬਰਾਂ ਫੈਲਾ ਵੀ ਰਹੀਆਂ ਨੇ ਤੇ ਹੁਣ ਪੰਜ ਸੌ ਰੁਪਏ ਦੇ ਨੋਟ ATM ਤੋਂ ਨਹੀਂ ਨਿਕਲਣਗੇ, ਇਹ ਖਬਰ ਸੱਚ ਹੈ। ਇਸ ਦੇ ਉੱਤੇ ਸਰਕਾਰ ਤੇ ਆਰਬੀਆਈ ਨੇ ਸਪਸ਼ਟ ਜਵਾਬ ਵੀ ਦੇ ਦਿੱਤਾ ਹੈ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਦੱਸ ਦਈਏ ਕਿ ਇਸ ਖਬਰ ਤੋਂ ਬਾਅਦ ਬਹੁਤ ਸਾਰੇ ਲੋਕ ਪਰੇਸ਼ਾਨ ਹੋ ਚੁੱਕੇ ਨੇ ਤੇ ਉਹਨਾਂ ਨੂੰ ਨੋਟਬੰਦੀ ਦਾ ਦੌਰ ਦੁਬਾਰਾ ਯਾਦ ਆਉਣ ਲੱਗਿਆ। ਉਹਨਾਂ ਨੇ ਸੋਚਿਆ ਸੀ ਕਿ ਪੰਜ ਸੌ ਰੁਪਏ ਦੇ ਨੋਟ ਵੀ ਬੰਦ ਹੋ ਜਾ ਰਹੇ ਨੇ, ਪਰ ਹੁਣ ਸਰਕਾਰ ਨੇ ਸੰਸਦ ਦੇ ਵਿੱਚ ਇਸ ਬਾਰੇ ਪੂਰੀ ਸੱਚਾਈ ਦੱਸ ਦਿੱਤੀ ਹੈ ਅਤੇ ਰਾਹਤ ਦੀ ਗੱਲ ਇਹ ਹੈ ਕਿ ਅਜਿਹਾ ਕੁਝ ਵੀ ਨਹੀਂ ਹੋਣ ਵਾਲਾ, ਕਿਉਂਕਿ ਵਿੱਤ ਮੰਤਰਾਲਾ ਨੇ ਸੰਸਦ ਨੂੰ ਦੱਸਿਆ ਹੈਗਾ ਕਿ ਪੰਜ ਸੌ ਰੁਪਏ ਦੇ ਨੋਟਾਂ ਦੇ ਉੱਤੇ ਪਾਬੰਦੀ ਲਗਾਉਣ ਦੀ ਕੋਈ ਯੋਜਨਾ ਨਹੀਂ ਹੈ। ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰਬੀਆਈ ਇਹ ਯਕੀਨੀ ਬਣਾਵੇਗਾ ਕਿ ਹਰ ਤਰ੍ਹਾਂ ਦੇ ਨੋਟ ਭਾਵੇਂ ਸੌ, ਦੋ ਸੌ ਜਾਂ ਫਿਰ ਪੰਜ ਸੌ ਬਾਜ਼ਾਰ ਦੇ ਵਿੱਚ ਉਪਲਬਧ ਹੋਣ ਤਾਂ ਜੋ ਤਾਂ ਤਾਂ ਜੋ ਲੋਕਾਂ ਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਹੁਣ ਸਰਕਾਰ ਦਾ ਫੋਕਸ ਹੈ ਕਿ ਸੌ ਅਤੇ ਦੋ ਸੌ ਰੁਪਏ ਵਰਗੇ ਛੋਟੇ ਨੋਟ ਵੱਧ ਤੋਂ ਵੱਧ ਲੋਕਾਂ ਦੇ ਲਈ ਆਸਾਨੀ ਦੇ ਨਾਲ ਉਪਲਬਧ ਹੋਣ। ਇਸ ਦੇ ਲਈ ਆਰਬੀਆਈ ਨੇ ਬੈਂਕਾਂ ਅਤੇ ATM ਕੰਪਨੀਆਂ ਨੂੰ ਕਿਹਾ ਹੈਗਾ ਕਿ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ATM ਦੇ ਵਿੱਚ ਘੱਟੋ ਘੱਟ ਪਚੱਤਰ ਪਰਸੈਂਟ ਛੋਟੇ ਨੋਟ ਸੌ ਅਤੇ ਦੋ ਸੌ ਹੋਣੇ ਚਾਹੀਦੇ ਨੇ। ਇਹ ਇਸ ਲਈ ਕੀਤਾ ਗਿਆ ਹੈ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ATM ਤੋਂ ਛੋਟੇ ਨੋਟ ਆਸਾਨੀ ਦੇ ਨਾਲ ਮਿਲ ਸਕਣ, ਤਾਂ ਜੋ ਰੋਜ਼ਾਨਾ ਖਰੀਦਦਾਰੀ ਅਤੇ ਛੋਟੇ ਖਰਚੇ ਕਰਨ ਵਾਲੇ ਜੋ ਕਿ ਖਰਚਾ ਆਸਾਨੀ ਦੇ ਨਾਲ ਹੋ ਸਕਣ। ਹੁਣ ਗੱਲ ਆ ਰਹੀ ਹੈ ਕਿ ਕੀ ਪੰਜ ਸੌ ਦੇ ਨੋਟ ਬੰਦ ਹੋ ਰਹੇ ਨੇ? ਸਵਾਲ ਤਾਂ ਇਹ ਉੱਠ ਰਿਹਾ ਵੀ ਇਸ ਦੇ ਉੱਤੇ ਜਵਾਬ ਆਉਂਦਾ ਹੈ ਬਿਲਕੁਲ ਨਹੀਂ। ਜੀ ਹਾਂ, ਸਰਕਾਰ ਨੇ ਕਿਹਾ ਹੈਗਾ ਕਿ ਪੰਜ ਸੌ ਰੁਪਏ ਦੇ ਨੋਟ ਬੰਦ ਨਹੀਂ ਕੀਤੇ ਜਾ ਰਹੇ, ਇਹ ਨੋਟ ਵਰਤੋਂ ਦੇ ਵਿੱਚ ਰਹਿਣਗੇ ਅਤੇ ਇਹਨਾਂ ਦੀ ਵੰਡ ਵੀ ਪਹਿਲਾਂ ਦੇ ਵਾਂਗ ਹੀ ਜਾਰੀ ਰਹੇਗੀ। ਤਾਂ ਅਜਿਹੀਆਂ ਖਬਰਾਂ ਨੂੰ ਤੁਸੀਂ ਗੁੰਮਰਾਹ ਬਿਲਕੁਲ ਵੀ ਨਾ ਹੋਵੋ, ਕਿਉਂਕਿ ਬਹੁਤ ਸਾਰੀਆਂ WhatsApp ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਜਾਂਦੀ ਹੈ ਤੇ ਅਜਿਹੀਆਂ ਖਬਰਾਂ ਵੀ ਫੈਲਾਈਆਂ ਜਾਂਦੀਆਂ ਨੇ ਕਿ ਪੰਜ ਸੌ ਰੁਪਏ ਦੇ ਨੋਟ ਹੁਣ ATM ਦੇ ਵਿੱਚੋਂ ਨਹੀਂ ਮਿਲਣਗੇ। ਪਰ ਹੁਣ ਸਰਕਾਰ ਤੇ ਆਰਬੀਆਈ ਦੇ ਵੱਲੋਂ ਇਹ ਸਪਸ਼ਟ ਜਵਾਬ ਵੀ ਦੇ ਦਿੱਤਾ ਗਿਆ ਹੈਗਾ ਕਿ ਅਜਿਹਾ ਬਿਲਕੁਲ ਵੀ ਨਹੀਂ ਹੋਣ ਵਾਲਾ। ਹਾਲਾਂਕਿ ਤੀਹ ਸਤੰਬਰ ਤੋਂ ਬਾਅਦ ਪਚੱਤਰ ਪਰਸੈਂਟ ਛੋਟੇ ਨੋਟਾਂ ਦੀ ਗਿਣਤੀ ਜ਼ਿਆਦਾ ਹੋਇਆ ਕਰੇਗੀ, ਪਰ ਪੰਜ ਸੌ ਦੇ ਨੋਟ ਬੰਦ ਨਹੀਂ ਹੋਣ ਵਾਲੇ। ਪੰਜ ਸੌ ਰੁਪਏ ਦੇ ਨੋਟ ATM ਤੋਂ ਨਹੀਂ ਨਿਕਲਣਗੇ, ਇਹ ਖਬਰ ਸੱਚ ਹੈ। ਇਸ ਦੇ ਉੱਤੇ ਸਰਕਾਰ ਤੇ ਆਰਬੀਆਈ ਨੇ ਸਪਸ਼ਟ ਜਵਾਬ ਵੀ ਦੇ ਦਿੱਤਾ ਹੈ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਦੱਸ ਦਈਏ ਕਿ ਇਸ ਖਬਰ ਤੋਂ ਬਾਅਦ ਬਹੁਤ ਸਾਰੇ ਲੋਕ ਪਰੇਸ਼ਾਨ ਹੋ ਚੁੱਕੇ ਨੇ ਤੇ ਉਹਨਾਂ ਨੂੰ ਨੋਟਬੰਦੀ ਦਾ ਦੌਰ ਦੁਬਾਰਾ ਯਾਦ ਆਉਣ ਲੱਗਿਆ। ਉਹਨਾਂ ਨੇ ਸੋਚਿਆ ਸੀ ਕਿ ਪੰਜ ਸੌ ਰੁਪਏ ਦੇ ਨੋਟ ਵੀ ਬੰਦ ਹੋ ਜਾ ਰਹੇ ਨੇ, ਪਰ ਹੁਣ ਸਰਕਾਰ ਨੇ ਸੰਸਦ ਦੇ ਵਿੱਚ ਇਸ ਬਾਰੇ ਪੂਰੀ ਸੱਚਾਈ ਦੱਸ ਦਿੱਤੀ ਹੈ ਅਤੇ ਰਾਹਤ ਦੀ ਗੱਲ ਇਹ ਹੈ ਕਿ ਅਜਿਹਾ ਕੁਝ ਵੀ ਨਹੀਂ ਹੋਣ ਵਾਲਾ, ਕਿਉਂਕਿ ਵਿੱਤ ਮੰਤਰਾਲਾ ਨੇ ਸੰਸਦ ਨੂੰ ਦੱਸਿਆ ਹੈਗਾ ਕਿ ਪੰਜ ਸੌ ਰੁਪਏ ਦੇ ਨੋਟਾਂ ਦੇ ਉੱਤੇ ਪਾਬੰਦੀ ਲਗਾਉਣ ਦੀ ਕੋਈ ਯੋਜਨਾ ਨਹੀਂ ਹੈ। ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰਬੀਆਈ ਇਹ ਯਕੀਨੀ ਬਣਾਵੇਗਾ ਕਿ ਹਰ ਤਰ੍ਹਾਂ ਦੇ ਨੋਟ ਭਾਵੇਂ ਸੌ, ਦੋ ਸੌ ਜਾਂ ਫਿਰ ਪੰਜ ਸੌ ਬਾਜ਼ਾਰ ਦੇ ਵਿੱਚ ਉਪਲਬਧ ਹੋਣ ਤਾਂ ਜੋ ਤਾਂ ਤਾਂ ਜੋ ਲੋਕਾਂ ਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਹੁਣ ਸਰਕਾਰ ਦਾ ਫੋਕਸ ਹੈ ਕਿ ਸੌ ਅਤੇ ਦੋ ਸੌ ਰੁਪਏ ਵਰਗੇ ਛੋਟੇ ਨੋਟ ਵੱਧ ਤੋਂ ਵੱਧ ਲੋਕਾਂ ਦੇ ਲਈ ਆਸਾਨੀ ਦੇ ਨਾਲ ਉਪਲਬਧ ਹੋਣ। ਇਸ ਦੇ ਲਈ ਆਰਬੀਆਈ ਨੇ ਬੈਂਕਾਂ ਅਤੇ ATM ਕੰਪਨੀਆਂ ਨੂੰ ਕਿਹਾ ਹੈਗਾ ਕਿ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ATM ਦੇ ਵਿੱਚ ਘੱਟੋ ਘੱਟ ਪਚੱਤਰ ਪਰਸੈਂਟ ਛੋਟੇ ਨੋਟ ਸੌ ਅਤੇ ਦੋ ਸੌ ਹੋਣੇ ਚਾਹੀਦੇ ਨੇ। ਇਹ ਇਸ ਲਈ ਕੀਤਾ ਗਿਆ ਹੈ ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ATM ਤੋਂ ਛੋਟੇ ਨੋਟ ਆਸਾਨੀ ਦੇ ਨਾਲ ਮਿਲ ਸਕਣ, ਤਾਂ ਜੋ ਰੋਜ਼ਾਨਾ ਖਰੀਦਦਾਰੀ ਅਤੇ ਛੋਟੇ ਖਰਚੇ ਕਰਨ ਵਾਲੇ ਜੋ ਕਿ ਖਰਚਾ ਆਸਾਨੀ ਦੇ ਨਾਲ ਹੋ ਸਕਣ। ਹੁਣ ਗੱਲ ਆ ਰਹੀ ਹੈ ਕਿ ਕੀ ਪੰਜ ਸੌ ਦੇ ਨੋਟ ਬੰਦ ਹੋ ਰਹੇ ਨੇ? ਸਵਾਲ ਤਾਂ ਇਹ ਉੱਠ ਰਿਹਾ ਵੀ ਇਸ ਦੇ ਉੱਤੇ ਜਵਾਬ ਆਉਂਦਾ ਹੈ ਬਿਲਕੁਲ ਨਹੀਂ। ਜੀ ਹਾਂ, ਸਰਕਾਰ ਨੇ ਕਿਹਾ ਹੈਗਾ ਕਿ ਪੰਜ ਸੌ ਰੁਪਏ ਦੇ ਨੋਟ ਬੰਦ ਨਹੀਂ ਕੀਤੇ ਜਾ ਰਹੇ, ਇਹ ਨੋਟ ਵਰਤੋਂ ਦੇ ਵਿੱਚ ਰਹਿਣਗੇ ਅਤੇ ਇਹਨਾਂ ਦੀ ਵੰਡ ਵੀ ਪਹਿਲਾਂ ਦੇ ਵਾਂਗ ਹੀ ਜਾਰੀ ਰਹੇਗੀ। ਤਾਂ ਅਜਿਹੀਆਂ ਖਬਰਾਂ ਨੂੰ ਤੁਸੀਂ ਗੁੰਮਰਾਹ ਬਿਲਕੁਲ ਵੀ ਨਾ ਹੋਵੋ, ਕਿਉਂਕਿ ਬਹੁਤ ਸਾਰੀਆਂ WhatsApp ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਜਾਂਦੀ ਹੈ ਤੇ ਅਜਿਹੀਆਂ ਖਬਰਾਂ ਵੀ ਫੈਲਾਈਆਂ ਜਾਂਦੀਆਂ ਨੇ ਕਿ ਪੰਜ ਸੌ ਰੁਪਏ ਦੇ ਨੋਟ ਹੁਣ ATM ਦੇ ਵਿੱਚੋਂ ਨਹੀਂ ਮਿਲਣਗੇ। ਪਰ ਹੁਣ ਸਰਕਾਰ ਤੇ ਆਰਬੀਆਈ ਦੇ ਵੱਲੋਂ ਇਹ ਸਪਸ਼ਟ ਜਵਾਬ ਵੀ ਦੇ ਦਿੱਤਾ ਗਿਆ ਹੈਗਾ ਕਿ ਅਜਿਹਾ ਬਿਲਕੁਲ ਵੀ ਨਹੀਂ ਹੋਣ ਵਾਲਾ। ਹਾਲਾਂਕਿ ਤੀਹ ਸਤੰਬਰ ਤੋਂ ਬਾਅਦ ਪਚੱਤਰ ਪਰਸੈਂਟ ਛੋਟੇ ਨੋਟਾਂ ਦੀ ਗਿਣਤੀ ਜ਼ਿਆਦਾ ਹੋਇਆ ਕਰੇਗੀ, ਪਰ ਪੰਜ ਸੌ ਦੇ ਨੋਟ ਬੰਦ ਨਹੀਂ ਹੋਣ ਵਾਲੇ।